ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਆਪਾਂ ਬਣਾਈ ਹੈਗੀ ਪਾਵ ਭਾਜੀ। ਨਵੇਂ ਤਰੀਕੇ ਦੀ ਪਾਵ ਭਾਜੀ ਬਣਾਈ ਹੈ, ਬਹੁਤ ਟੇਸਟੀ ਬਣੀ ਹੈ, ਬਹੁਤ ਵਧੀਆ ਬਣੀ ਹੈ, ਹੈਲਦੀ ਵੀ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੀ ਰਿਕੁਐਸਟ ਹੈ ਮੇਰੀ ਕਿ ਵੀਡੀਓ ਮੇਰੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਜਿਹਨਾਂ ਨਹੀਂ ਕੀਤਾ ਹੋਇਆ। ਛੋਟੀ ਜਿਹੀ ਬੈਲ ਨਾਲ ਜ਼ਰੂਰ ਪ੍ਰੈਸ ਕਰ ਲਿਆ ਕਰੋ ਤਾਂ ਤੁਹਾਨੂੰ ਹਰ ਇੱਕ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਮਿਲੇ। ਮੇਰੀ ਵੀਡੀਓ ਸਭ ਤੋਂ ਪਹਿਲਾਂ ਦੇਖੋ ਔਰ ਐਪਰੀਸ਼ੀਏਟ ਜ਼ਰੂਰ ਕਰਿਆ ਕਰੋ ਪਲੀਜ਼। ਹੁਣ ਆਪਾਂ ਦੇਖਦੇ ਹਾਂ ਕਿੱਦਾਂ ਬਣਾਈ ਹੈ, ਕੀ ਚੀਜ਼ ਹੈ। ਆਪਾਂ ਇਹਦੇ ਲਈ ਸਭ ਤੋਂ ਪਹਿਲਾਂ ਕੜਾਹੀ ਵਿੱਚ ਪਾਣੀ ਪਾਵਾਂਗੇ ਥੋੜ੍ਹਾ ਜਿਹਾ, ਔਰ ਪਾਣੀ ਨੂੰ ਬੋਇਲ ਆਉਣ ਦੇਣਾ ਤੁਸੀਂ। ਬੋਇਲ ਆ ਗਿਆ, ਇਹ 'ਚ ਪਾ ਦਾਂਗੇ ਹੁਣ ਆਪਾਂ ਪਾਲਕ। ਪਾਲਕ ਬਹੁਤ ਜ਼ਿਆਦਾ ਨਹੀਂ ਪਾਉਣੀ, ਥੋੜ੍ਹੀ ਜਿਹੀ ਪਾਲਕ ਪਾਉਣੀ ਹੈ, ਅੱਧੀ ਗੁੱਛੀ ਬਸ, ਬਹੁਤ ਜ਼ਿਆਦਾ ਪਾਲਕ ਨਹੀਂ ਹੋਣੀ ਚਾਹੀਦੀ, ਇੰਨਾ ਕੁ ਧਿਆਨ ਰੱਖਣਾ ਆ। ਆਪਾਂ ਸਾਗ ਨਹੀਂ ਬਣਾਉਣਾ, ਸਿਰਫ ਪਾਵ ਭਾਜੀ ਬਣਾਉਣੀ ਹੈ, ਇਸ ਕਰਕੇ ਥੋੜ੍ਹੀ ਪਾਲਕ ਪਾਉਣੀ ਹੈ, ਬਹੁਤ ਜ਼ਿਆਦਾ ਨਹੀਂ ਪਾਉਣੀ ਹੈਗੀ। ਪਾਲਕ ਨੂੰ ਬੋਇਲ ਆ ਗਿਆ, ਦੇਖੋ ਬਲਾਂਚ ਕਰਕੇ ਪਾਲਕ ਨੂੰ ਆਪਾਂ ਇਹਨੂੰ ਬੰਦ ਕਰਤਾ ਗੈਸ, ਹੀਟ ਜਿਹੜੀ ਆਫ ਕਰਕੇ ਆਪਾਂ ਇਹਨੂੰ ਆਹ ਠੰਡਾ ਪਾਣੀ ਲਿਆ, ਦੇਖੋ ਬਰਫ਼ ਵਾਲਾ ਮੈਂ ਇਹਦੇ ਵਿੱਚ ਪਾਣੀ ਦਾ ਕਲਰ ਬਿਲਕੁਲ ਚੇਂਜ ਨਹੀਂ ਹੋਣਾ ਚਾਹੀਦਾ ਪਾਲਕ ਦਾ, ਬਿਲਕੁਲ ਹਰਾ ਹਰਾ ਰਹੂਗਾ ਇਹਦਾ ਕਲਰ। ਹੁਣ ਠੰਡੇ ਪਾਣੀ ਵਿੱਚ ਪਾ ਦਿਓ ਇਹਨੂੰ ਬਸ ਕੱਢ ਕੇ। ਹੁਣ ਇਹਨੂੰ ਕਰਾਂਗੇ ਆਪਾਂ ਪੇਸਟ ਬਣਾਵਾਂਗੇ ਇਹਦਾ। ਮਿਕਸੀ ਵਿੱਚ ਪਾਤਾ ਇਹਨੂੰ, ਇਹ 'ਚ ਪਾਤੀਆਂ ਹਰੀਆਂ ਮਿਰਚਾਂ 3-4। ਤੁਹਾਡੇ ਕੋਲ ਕੌੜੀਆਂ ਮਿਰਚਾਂ ਤੁਸੀਂ ਘੱਟ ਪਾ ਲਓ, ਜੇ ਘੱਟ ਕੌੜੀਆਂ ਜ਼ਿਆਦਾ ਪਾ ਲਓ, ਆਪਣੇ ਸਵਾਦ ਦੇ ਹਿਸਾਬ ਨਾਲ ਪਾ ਲੈਣੀ ਤੁਸੀਂ। ਥੋੜ੍ਹਾ ਧਨੀਆ ਪਾ ਕੇ ਔਰ ਇਹਦਾ ਪੇਸਟ ਬਣਾ ਦੇਣਾ, ਬਹੁਤ ਵਧੀਆ ਪੇਸਟ ਹੈ, ਫਾਈਨ ਪੇਸਟ ਤਿਆਰ ਕਰਨਾ। ਦੇਖੋ ਬਹੁਤ ਵਧੀਆ ਪੇਸਟ ਬਣ ਗਿਆ। ਰੱਖਾਂਗੇ ਸਾਈਡ 'ਤੇ ਆਪਾਂ। ਹੁਣ ਆਪਾਂ ਉਹੀ ਵਾਲੀ ਕੜਾਹੀ ਧੋ ਲਈ ਤੇ ਉਹ 'ਚ ਪਾਇਆ ਆਪਾਂ ਪਾਣੀ, ਸੌਰੀ ਤੇਲ, ਸਰ੍ਹੋਂ ਦਾ ਤੇਲ ਪਾਇਆ ਆ, ਤੁਸੀਂ ਜਿਹੜਾ ਮਰਜ਼ੀ ਤੇਲ ਪਾ ਸਕਦੇ ਆ। ਥੋੜ੍ਹਾ ਜਿਹਾ ਪਾਇਆ ਆ, ਤੇਲ ਹੋ ਗਿਆ ਗਰਮ, ਉਹਦੇ 'ਚ ਪਾਇਆ ਮੱਖਣ। ਕਿ ਪਾਵ ਭਾਜੀ ਜਿਹੜੀ ਹੈ ਟੇਸਟ ਸਾਰਾ ਮੱਖਣ ਨਾਲ ਹੁੰਦਾ ਹੈ, ਤਾਂ ਮੱਖਣ ਪਾਉਣਾ ਚਾਹੀਦਾ, ਇਹ 'ਚ ਮੱਖਣ ਦੇ ਨਾਲ ਟੇਸਟ ਬਣਦੀ ਆ, ਇਸ ਕਰਕੇ ਆਪਾਂ ਇਹ 'ਚ ਪਾਇਆ ਮੱਖਣ। ਮੱਖਣ ਨੂੰ ਥੋੜ੍ਹਾ ਪਿਘਲ ਜਾਵੇ ਮੱਖਣ, ਇਹ 'ਚ ਪਾਤੀ ਹਿੰਗ ਥੋੜ੍ਹੀ ਜਿਹੀ ਆਪਾਂ ਨੇ, ਚੌਥਾ ਕਿਸੇ ਚਮਚੇ ਤੇ ਹਿੰਗ ਪਾਈ ਤੇ ਜੀਰਾ ਪਾਇਆ ਇੱਕ ਚਮਚ। ਥੋੜ੍ਹਾ ਕਰੈਕਲ ਹੋ ਗਿਆ ਸਾਰਾ ਕੁਛ। ਹੁਣ ਇਹ 'ਚ ਪਾ ਦਾਂਗੇ ਆਪਾਂ ਕੱਟ ਕੇ ਰੱਖਿਆ ਹੋਇਆ ਅਦਰਕ ਤੇ ਪਿਆਜ਼। ਅਦਰਕ ਪਾਇਆ ਸਭ ਤੋਂ ਪਹਿਲਾਂ, ਫਿਰ ਪਿਆਜ਼ ਪਾ ਦਾਂਗੇ। ਪਿਆਜ਼ ਨਾਰਮਲ ਕੱਟਿਆ ਬਸ, ਨਾ ਮੋਟੇ ਨਾ ਬਰੀਕ। ਇਹਨਾਂ ਨੂੰ ਹੁਣ ਥੋੜ੍ਹਾ ਜਿਹਾ ਬਸ ਬਰਾਊਨ ਨਹੀਂ ਕਰਨਾ ਹੈਗਾ, ਥੋੜ੍ਹਾ ਜਿਹਾ ਭੁੰਨਣਾ ਆਪਾਂ ਨੇ, ਸੋਫਟ ਕਰ ਲੈਣੇ, ਬਰਾਊਨ ਨਹੀਂ ਕਰਨੇ ਕਿ ਕਾਲੇ ਹੋ ਜਾਣ ਪਿਆਜ਼, ਇੰਨਾ ਕੁ ਧਿਆਨ ਰੱਖਣਾ ਹੈਗਾ। ਬਹੁਤ ਇੱਕ ਸਟੈਪ ਜਿਹੜਾ ਹੁੰਦਾ ਚੀਜ਼ ਬਣਾਉਣ ਵੇਲੇ ਬਹੁਤ ਧਿਆਨ ਰੱਖਣਾ ਪੈਂਦਾ। ਥੋੜ੍ਹਾ ਜਿਹਾ ਆਪਾਂ ਸੇਕ ਜ਼ਿਆਦਾ ਕਰਤਾ ਜਾਂ ਕੁਛ ਵੀ ਕਰਤਾ ਅਤੇ ਜ਼ਿਆਦਾ ਭੁੰਨੇਗੇ ਤਾਂ ਫਿਰ ਸਾਰਾ ਟੇਸਟ ਖਰਾਬ ਹੋਣਾ। ਆਪਾਂ ਇੱਕ ਕਸੂਰੀ ਮੇਥੀ ਪਾ ਦਈਏ ਤੇ ਥੋੜ੍ਹੀ ਜਿਹੀ ਕਸੂਰੀ ਮੇਥੀ ਪਾ ਕੇ ਆਪਾਂ ਨੇ ਇਹਨੂੰ ਭੁੰਨ ਲੈਣਾ ਪਿਆਜ਼ਾਂ ਨੂੰ ਥੋੜ੍ਹਾ ਜਿਹਾ।
ਹੀਟ ਬਹੁਤ ਧਿਆਨ ਰੱਖਣੀ ਪੈਂਦੀ ਹਰੇਕ ਚੀਜ਼ ਜਦੋਂ ਕੋਈ ਬਣਾਈ ਆਪਾਂ। ਥੋੜ੍ਹਾ ਨਮਕ ਪਾਇਆ, ਸਵਾਦ ਦੇ ਹਿਸਾਬ ਨਾਲ ਪਾਉਣਾ ਨਮਕ, ਥੋੜ੍ਹੀ ਜਿਹੀ ਹਲਦੀ ਅਤੇ ਲਾਲ ਮਿਰਚ ਪਾਈ ਥੋੜ੍ਹੀ ਜਿਹੀ, ਕਿਉਂਕਿ ਹਰੀਆਂ ਮਿਰਚਾਂ ਪਾਈਆਂ ਨੇ, ਲਾਲ ਥੋੜ੍ਹੀ ਜਿਹੀ ਪਾਉਂਗੀ ਮੈਂ। ਬਾਕੀ ਤੁਸੀਂ ਆਪਣੇ ਹਿਸਾਬ ਨਾਲ ਜਿੰਨੀ ਤੁਸੀਂ ਮਿਰਚ ਖਾਂਦੇ, ਜੇ ਤੁਸੀਂ ਬੱਚਿਆਂ ਲਈ ਬਣਾਉਂਦੇ ਘੱਟ ਪਾ ਲਓ। ਹੁਣ ਮੈਂ ਪਾਈ ਹੈ ਗਾਜਰ ਅਤੇ ਸ਼ਿਮਲਾ ਮਿਰਚ। ਸਿਰਫ ਇੱਕ ਗਾਜਰ ਪਾਈ ਹੈ, ਪਤਲੀ ਪਤਲੀ ਕੱਟ ਕੇ ਪਾਇਆ ਪੀਸ ਸਲਾਈਸ ਜਿਹੇ ਨੇ ਇਹਦੇ, ਕਿਉਂਕਿ ਮੈਂ ਕਿਹਾ ਚੰਗੀ ਤਰ੍ਹਾਂ ਰਿੱਝ ਜਾਵੇ ਜਲਦੀ। ਸ਼ਿਮਲਾ ਮਿਰਚਾਂ ਪਾਈਆਂ ਨੇ ਦੋ, ਛੋਟੀਆਂ ਛੋਟੀਆਂ ਸੀ, ਛੋਟੀਆਂ ਸੀ ਦੋ ਪਾਤੀਆਂ, ਵੱਡੀ ਹੁੰਦੀ ਤਾਂ ਇੱਕ ਪਾਉਣੀ ਸੀ ਮੈਂ। ਇੱਕ ਗਾਜਰ ਪਾਈ ਮੀਡੀਅਮ ਸਾਈਜ਼ ਦੀ ਛੋਟੀ ਜਿਹੀ। ਥੋੜ੍ਹੇ ਜਿਹੇ ਮਟਰ, ਇਹ ਫਰੋਜ਼ਨ ਮਟਰ ਨੇ, ਤੇ ਉਹ ਪਾਤੇ ਥੋੜ੍ਹੇ ਜਿਹੇ। ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨਾਂ ਨੂੰ ਨਾ ਚੰਗੀ ਤਰ੍ਹਾਂ ਰਿਝਾ ਲੈਣਾ ਚੀਜ਼ ਨੂੰ ਆਪਾਂ ਨੇ, ਚੰਗੀ ਤਰ੍ਹਾਂ ਰਿੰਨਾਂਗੇ। ਹਿਲਾ ਕੇ ਸਾਰਾ ਕੁਝ ਚੰਗੀ ਤਰ੍ਹਾਂ ਮਿਕਸ ਕਰਕੇ ਥੋੜ੍ਹਾ ਜਿਹਾ ਪਾਣੀ ਪਾ ਕੇ ਢੱਕ ਕੇ ਦਊਂਗੀ ਰੱਖ ਇਹਨੂੰ ਮੈਂ, ਥੋੜ੍ਹੀ ਦੇਰ ਰਿੱਝ ਜਾਵੇ। ਦੇਖੋ ਰਿੱਝ ਗਈ ਹੈ ਕਾਫੀ, 5 ਮਿੰਟ ਹੋ ਗਏ ਰਿੱਝਦੀ ਨੂੰ। ਹੁਣ ਇਹ 'ਚ ਪਾ ਦੂੰਗੀ ਮੈਂ ਆਲੂ, ਬੋਇਲ ਕੀਤੇ ਹੋਏ ਆਲੂ ਰੱਖੇ ਮੇਰੇ 3 3.5 4 ਕੁ ਆਲੂ ਨੇ, ਉਹਨਾਂ ਨੂੰ ਬੋਇਲ ਕੀਤੇ ਆਲੂ ਵਿੱਚ ਪਾ ਦੇਣੇ ਇਹਦੇ ਮੈਸ਼ ਕਰਕੇ। ਆਲੂ ਵਿੱਚ ਪਾ ਕੇ ਮੈਸ਼ ਕਰਕੇ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਸਾਰਾ ਕੁਛ। ਔਰ ਮੈਸ਼ਰ ਦੇ ਨਾਲ ਮੈਸ਼ ਕਰਨਾ ਹੈ, ਮੈਸ਼ ਜਿਹੜਾ ਬਹੁਤ ਚੰਗੀ ਤਰ੍ਹਾਂ ਕਰਨਾ, ਪਾਵ ਭਾਜੀ 'ਚ ਮੇਨ ਹੁੰਦਾ ਆ, ਬਹੁਤ ਚੰਗੀ ਤਰ੍ਹਾਂ ਤੁਹਾਨੂੰ ਮੈਸ਼ ਕਰਨੀ ਹੁੰਦੀ ਹਰੇਕ ਚੀਜ਼ ਤੁਸੀਂ, ਸਾਬਤੀ ਸਾਬਤੀ ਨਾ ਲੱਗੇ ਫਿਰ ਟੇਸਟ ਨਹੀਂ ਬਣਦਾ ਪਾਵ ਭਾਜੀ ਦਾ। ਮੈਸ਼ਰ 'ਤੇ ਸਾਰਾ ਕੁਛ ਮੈਸ਼ ਕਰ ਦਾਂਗੇ ਤਾਂ ਮਿਕਸ ਵੀ ਹੋ ਜਾਣਾ ਆਪਣੇ ਆਪ ਅਤੇ ਸਾਰਾ ਕੁਛ ਹੋਊਗਾ ਨਾਲ ਦੀ ਨਾਲ, ਮੈਸ਼ ਵੀ ਹੋ ਜਾਊਗਾ ਅਤੇ ਮਿਕਸ ਵੀ ਆਪਣੇ ਆਪ ਹੋ ਜਾਣਾ। ਥੋੜ੍ਹਾ ਦਬਾ ਕੇ ਚੰਗੀ ਤਰ੍ਹਾਂ ਮੈਸ਼ ਕਰਾਂਗੇ ਆਪਾਂ। ਦੇਖੋ ਮੈਸ਼ ਗਿਆ ਉਹ ਚੰਗੀ ਤਰ੍ਹਾਂ ਮੈਸ਼ ਕਰਕੇ ਉਹਨੇ 'ਚ ਪਾਤੀ ਪਾਲਕ। ਪਾਲਕ ਜਿਹੜੀ ਬਲਾਂਚ ਕਰਕੇ ਰੱਖੀ, ਦੇਖੋ ਥੋੜ੍ਹੀ ਜਿਹੀ ਸਿਰਫ ਪਾਲਕ ਹੋ ਗਈ। ਹੁਣ ਵਿੱਚ ਪਾਤਾ ਆਪਾਂ ਨੇ ਪਾਲਕ, ਧਨੀਆ ਔਰ ਹੋਰ ਕੀ ਸੀ ਹਰੀਆਂ ਮਿਰਚਾਂ। ਤਿੰਨ ਚੀਜ਼ਾਂ ਵਿੱਚ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਇਹਨੂੰ। ਹੁਣ ਥੋੜ੍ਹਾ ਧੋ ਕੇ ਜਿਹੜਾ ਲੱਗੀ ਰਹਿ ਗਈ ਮਿਕਸੀ ਦਾ ਵੀ ਪਾਤੀ ਵਿੱਚ, ਕਿ ਪਾਣੀ ਤਾਂ ਪਾਉਣਾ ਹੀ ਆ ਇਹਦੇ ਵਿੱਚ, ਕੰਸਿਸਟੈਂਸੀ ਸੈੱਟ ਕਰਨੀ ਇਹਦੀ ਪਾਣੀ ਪਾ ਕੇ, ਇਸ ਕਰਕੇ ਥੋੜ੍ਹਾ ਜਿਹਾ ਪਾਣੀ ਇਹਦੇ ਨਾਲ ਪਾ ਕੇ ਮੈਂ ਧੋ ਕੇ ਵਿੱਚ ਪਾਤਾ। ਹੁਣ ਚੰਗੀ ਤਰ੍ਹਾਂ ਕਰ ਦੂੰਗੀ ਮਿਕਸ ਸਾਰਾ ਸਮਾਨ ਔਰ ਸੇਕ ਲਵਾ ਦੇਣਾ ਚੰਗੀ ਤਰ੍ਹਾਂ ਆਪਾਂ ਇਹਨੂੰ। ਹੁਣ ਪਾਵ ਭਾਜੀ ਮਸਾਲਾ ਪਾਤਾ ਵਿੱਚ, ਇੱਕ ਚਮਚ ਭਰ ਕੇ ਪਾਇਆ ਆ। ਚੰਗੀ ਤਰ੍ਹਾਂ ਇਹ ਵੀ ਮਿਕਸ ਕਰ ਦੇਣਾ ਵਿੱਚ। ਪਾਵ ਭਾਜੀ ਤਕਰੀਬਨ ਤਿਆਰ ਹੋ ਗਈ ਆਪਣੀ।
ਟੇਸਟੀ ਬਣ ਗਈ, ਬਹੁਤ ਵਧੀਆ ਲੱਗ ਰਹੀ ਹੈ। ਦੇਖੋ, ਬਹੁਤ ਸੋਹਣੀ ਸਮੈਲ ਆ ਰਹੀ ਆ। ਹੁਣ ਇਹ 'ਚ ਪਾਉਂਗੀ ਮੱਖਣ, ਕਿਉਂਕਿ ਮੱਖਣ ਜਿਹੜਾ ਆ ਇਹ ਇਹਦੇ ਨਾਲ ਟੇਸਟ ਬਣਦਾ। ਪਾਵ ਭਾਜੀ ਦਾ ਮੱਖਣ ਬਹੁਤ ਜ਼ਰੂਰੀ ਆ। ਜਿੰਨਾ ਪਾਵਾਂਗੇ ਆਪਾਂ ਓਨਾ ਵਧੀਆ ਬਣੂਗੀ। ਹੁਣ ਬਾਅਦ 'ਚ ਫੇਰ ਪਾਤਾ, ਪਰ ਆਪਾਂ ਖਾਣ ਵੇਲੇ ਫੇਰ ਪਾਵਾਂਗੇ ਇੱਕ ਵਾਰੀ ਵਿੱਚ ਮੱਖਣ, ਜਦੋਂ ਖਾਵਾਂਗੇ ਹੁਣ ਉਦੋਂ ਪਾਵਾਂਗੇ। ਸਾਰਾ ਕੁਝ ਚੰਗੀ ਤਰ੍ਹਾਂ ਮਿਕਸ ਕਰਤਾ, ਪਾਵ ਭਾਜੀ ਹੋ ਗਈ ਤਿਆਰ, ਬਹੁਤ ਟੇਸਟੀ ਯੰਮੀ। ਦੇਖੋ, ਹੁਣ ਇਸ ਤੋਂ ਬਾਅਦ ਆਪਾਂ ਇਹਨੂੰ ਰੱਖ ਦਾਂਗੇ ਸਾਈਡ ਤੇ ਤਿਆਰ ਕਰਕੇ ਚੰਗੀ ਤਰ੍ਹਾਂ। ਹੁਣ ਆਪਾਂ ਚੱਲਦੇ ਹਾਂ ਪਾਵ ਵੱਲ ਤੇ ਦੇਖਦੇ ਹਾਂ ਪਾਵ ਦਾ ਤਿਆਰ ਕਰੀਏ। ਹੁਣ ਤਵੇ ਦੇ ਉੱਤੇ ਮੈਂ ਪਾ ਲਿਆ ਮੱਖਣ ਤੇ ਪਾਵ ਨੂੰ ਕੱਟ ਕੇ ਵਿੱਚੋਂ ਦੋਨੇ ਸਾਈਡ ਚੰਗੀ ਤਰ੍ਹਾਂ ਰਾੜ ਲੈਣੇ ਆ। ਦੋਨੇ ਸਾਈਡਾਂ ਚੰਗੀ ਤਰ੍ਹਾਂ ਗਰਮ ਕਰ ਲੈਣਾ ਦੋਨਾਂ ਪਾਸਿਆਂ ਤੋਂ ਮੱਖਣ ਲਾ ਕੇ ਇਹਨੂੰ। ਮੱਖਣ ਤੋਂ ਬਿਨਾਂ ਗਰਮ ਕਰਨਾ ਨਹੀਂ, ਚੰਗੀ ਤਰ੍ਹਾਂ ਨਹੀਂ ਹੁੰਦਾ, ਘਿਓ ਨਾਲ ਨਹੀਂ, ਮੱਖਣ ਨਾਲ ਜਿਹੜਾ ਟੇਸਟ ਆਉਂਦਾ। ਮੱਖਣ ਦੇਖੋ, ਬਹੁਤ ਸੋਹਣੀ ਪਲੇਟ ਤਿਆਰ ਹੋ ਗਈ ਆਪਣੀ, ਬਹੁਤ ਟੇਸਟੀ ਯੰਮੀ ਲੱਗ ਰਹੀ ਹੈ। ਉੱਤੇ ਮੱਖਣ ਪਾਇਆ, ਥੋੜ੍ਹਾ ਪਨੀਰ ਕੱਦੂਕਸ ਕੀਤਾ ਆ। ਤੁਸੀਂ ਇੱਦਾਂ ਜ਼ਰੂਰ ਬਣਾਇਓ, ਫਿਰ ਆਪਣਾ ਤਜਰਬਾ ਜ਼ਰੂਰ ਦੱਸਿਆ ਕਰੋ ਤੁਹਾਡੀ ਕਿੱਦਾਂ ਦੀ ਬਣਦੀ ਚੀਜ਼।